ਲਓ ਜੀ, ਦੇਖੋ ਸਵੇਰ ਦੀ ਸੋਹਣੀ ਸੋਹਣੀ ਠੰਡੀ ਠੰਡੀ ਸਵੇਰ। ਮਾਰਨਿੰਗ ਦਾ ਟਾਈਮ ਆ, 7 ਵਜੇ। ਚਿੜੀਆਂ ਇੱਥੇ ਵੀ ਹੈਗੀਆਂ, ਪਰ ਉੱਥੇ ਆਪਣੇ ਆਏ ਨਾ, ਉਹ ਬੈਠੀਆਂ ਤਾਰ ਤੇ ਕਿੰਨੀਆਂ ਹੀ। ਉੱਥੇ ਮੈਨੂੰ ਤਾਂ ਜ਼ਿਆਦਾ ਨੇੜੇ ਵੀ ਚੰਗੀਆਂ ਲੱਗਦੀਆਂ, ਬੋਲਦੀਆਂ। ਆਪਣੇ ਘਰੇ ਦਰਖਤ ਕਾਫੀ ਜ਼ਿਆਦਾ ਕਰਕੇ ਉੱਥੇ ਮੇਰੇ ਕੋਲੇ ਕੋਲੇ ਜੇ ਬੋਲੀ ਜਾਂਦੀਆਂ ਰਹਿੰਦੀਆਂ। ਇੱਕ ਸਾਰੇ ਤਰ੍ਹਾਂ ਦੇ ਆਪਣੇ ਘਰੇ ਵੀ ਪੰਛੀ ਆਉਂਦੇ ਕਰਕੇ, ਘੁੱਗੀਆਂ ਵੀ, ਗਟਾਰਾਂ ਵੀ, ਚਿੜੀਆਂ ਬਹੁਤ ਤਰ੍ਹਾਂ ਦੀਆਂ ਆਉਂਦੀਆਂ। ਤੇ ਸਵੇਰ ਦਾ ਟਾਈਮ ਆ, ਚਾਹ ਪੀਤੀ ਸੀਗੀ। ਚਾਹ ਪੀ ਕੇ ਨਾ ਥੋੜ੍ਹਾ ਜਿਹਾ ਹੋ ਜਾਂਦਾ ਨਾ ਇੱਦਾਂ, ਜਿੱਦਾਂ ਗਰਮ ਗਰਮ ਚਾਹ ਪੀ ਲਈਏ, ਘਬਰਾਹਟ ਜਿਹੀ ਅੰਦਰ ਹੀ ਹੋਣ ਲੱਗ ਜਾਂਦੀ ਹੈ। ਤਾਂ ਕਰਕੇ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਨਾਲੇ ਕੈਮਰਾ ਔਨ ਕਰਦੇ ਹਾਂ, ਨਾਲੇ ਥੋੜ੍ਹਾ ਜਿਹਾ ਬਾਹਰ ਗੇੜਾ ਕੱਢਦੇ ਹਾਂ। ਕਿਵੇਂ ਦੱਸਾਂ ਮੈਂ ਤੁਹਾਨੂੰ, ਜਿਵੇਂ ਆਪਣੇ ਮਾਘ ਦਾ ਐਂਡ ਜਿਹਾ ਹੁੰਦਾ ਤੇ ਫੱਗਣ ਦੇ ਸ਼ੁਰੂ ਜਿਹੇ 'ਚ ਹੁੰਦੀ ਨਾ ਸਵੇਰੇ ਸਵੇਰੇ ਵੀ ਧੁੱਪ ਵੀ ਨਿਕਲਦੀ ਹੈ ਤੇਜ਼ ਤੇਜ਼ ਤੇ ਠੰਡੀ ਠੰਡੀ ਹੁੰਦੀ ਆ ਸਵੇਰ, ਉੱਦਾਂ ਦੀ ਆ। ਸੂਰਜ ਹਜੇ ਤਕਰੀਬਨ ਨਿਕਲ ਹੀ ਰਿਹਾ ਹੈ। ਤੇ ਹਾਈਵੇ ਤੇ ਬਹੁਤ ਜ਼ਿਆਦਾ ਟ੍ਰੈਫਿਕ ਇਸ ਵੇਲੇ ਹੁੰਦਾ, ਕਿਉਂਕਿ ਜਿੰਨੇ ਵੀ ਟਰੱਕ ਰਾਤ ਨੂੰ ਵੀ ਲੋਡ ਹੋ ਕੇ ਖੜ੍ਹਦੇ ਆ, ਹੈ ਨਾ, ਉਹ ਸਾਰੇ ਇਸ ਵੇਲੇ ਨਿਕਲਦੇ ਆ ਫਿਰ। ਆਪਣੇ ਘਰ ਦੇ ਕੋਲੇ ਕਰਕੇ ਹਾਈਵੇ, ਤਾਂ ਕਰਕੇ ਇਸ ਵੇਲੇ ਬਹੁਤ ਜ਼ਿਆਦਾ ਆਵਾਜ਼ ਆਉਂਦੀ ਹੈ ਟਰੱਕਾਂ ਦੀ। ਆਜੋ ਜੀ। ਹਾਏ, ਮੇਰਾ ਮਣੀ ਹੈ ਗੱਡੀ ਤੇ, ਕੱਲ੍ਹ ਗੱਡੀ ਸਾਫ਼ ਕੀਤੀ। ਹੁਣ ਤਰੇਲ ਆ, ਹੁਣ ਕੱਪੜਾ ਮਾਰਨਾ ਚਾਹੀਦਾ ਉੱਪਰ ਇਹਦੇ ਤੇ। ਤਰੇਲ ਪਈ ਪਈ ਆ ਗੱਡੀਆਂ ਤੇ ਸਾਰੀਆਂ ਤੇ। ਮੈਂ ਕਿਹਾ ਚੱਲ ਨਾਲ ਥੋੜ੍ਹਾ ਜਿਹਾ ਨਾ ਬਹੁਤ ਵਧੀਆ ਜਿਹਾ ਮਹਿਸੂਸ ਹੁੰਦਾ ਥੋੜ੍ਹੀ ਜਿਹੀ ਠੰਡੀ ਜਿਹੀ ਹਵਾ ਲੈ ਕੇ ਬਾਹਰੋਂ। ਮੈਂ ਪਹਿਲਾਂ ਥੋੜ੍ਹਾ ਜਿਹਾ ਟਾਈਮ ਉੱਥੇ ਬਾਹਰ ਸੋਫਾ ਪਿਆ ਆਪਣੇ, ਕੁਰਸੀਆਂ ਪਈਆਂ, ਉੱਥੇ ਬੈਠੀ ਰਹੀ। ਫਿਰ ਮੈਂ ਕਿਹਾ ਹੁਣ ਮੈਂ ਨਾਲੇ ਤਾਂ ਬਾਹਰ ਮਾੜਾ ਜਿਹਾ ਕੈਮਰਾ ਔਨ ਕਰ ਲੈਂਦੀ, ਨਾਲੇ ਗੇੜਾ ਕੱਢ ਲੈਂਦੀ ਹਾਂ। ਕਾਂ ਬਹੁਤ ਜ਼ਿਆਦੇ ਆ ਇੱਥੇ, ਆਹ ਦੇਖੋ ਬੈਠੇ ਤਾਰਾਂ ਤੇ ਤਾਂ। ਕੱਲ੍ਹ ਕਿੱਥੇ ਦੇਖੇ ਸੀਗੇ, ਇੰਨੇ ਜ਼ਿਆਦਾ ਕਾਂ ਸੀ ਉੱਥੇ ਤਾਂ, ਬਹੁਤ ਜ਼ਿਆਦਾ। ਮੌਸਮ ਬਦਲ ਚੱਲਿਆ ਇੱਥੇ ਵੀ ਹੁਣ, ਤੇ ਥੋੜ੍ਹਾ ਥੋੜ੍ਹਾ ਇੰਡੀਆ ਵੀ ਬਦਲ ਚੱਲਿਆ। ਐਤਕੀ ਤਾਂ ਮੈਨੂੰ ਗਰਮੀ ਦਾ ਪਤਾ ਹੀ ਨਹੀਂ ਲੱਗਾ, ਕਿਉਂ ਗਰਮੀ ਸ਼ੁਰੂ ਹੋਣ ਤੇ ਹੀ ਮੈਂ ਇੱਥੇ ਆ ਗਈ ਸੀਗੀ। ਹੁਣ ਗਰਮੀ ਨਿਕਲੀ ਤੋਂ ਜਾਣਾ। ਚੀਂ ਚੀਂ ਵਿਚਾਰੀਆਂ ਬਾਹਲੀ ਦੂਰ ਬੈਠੀਆਂ ਕਰਕੇ ਮਾੜੀ ਮਾੜੀ ਜਿਹੀ ਸੁਣਦੀ ਮੈਨੂੰ। ਚਲੋ ਜੀ।